ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜੀ ਸੂਈ ਆ, ਇੱਕ ਬੱਚੇ ਤੋਂ ਬਿਨਾਂ ਆ, ਚੰਗੇ ਰਿਕਾਰਡ ਵਾਲੀਆਂ ਨੇ। ਐ ਥਣ ਥੁਣ ਵੀਰੇ ਚੈੱਕ ਕਰ ਲਓ, ਗੁਲਾਬੀ ਥਣ ਆ ਗਏ ਵੈੜਾਂ ਨੂੰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਨੇ ਵੀਰ ਜੀ, ਵਧੀਆ ਜੀ।
ਵਧੀਆ ਵੀਰੇ, ਨਾਂ ਦੱਸ ਦੀ।
ਨਾਂ ਰੋਬਰਟ ਜੋ, ਪਿੰਡ ਰਾਮਪੁਰ ਸੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀਰ ਦੱਸ ਦੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ ਜੀ।
ਠੀਕ ਹੈ, ਚੰਗੀਆਂ ਵੈੜਾਂ ਆ ਗਈਆਂ ਕੋਲੇ, ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ, ਚੰਗੀਆਂ ਚੰਗੀਆਂ ਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਤੋਂ।
ਸ਼ੁਰੂ ਕਰੀਏ ਜੀ।
ਹਾਂਜੀ, ਇਹਦੇ ਬਾਰੇ ਦੱਸਿਓ ਪਹਿਲਾਂ।
ਇਹਦੇ ਕੋਲ ਹੁਣ ਪੰਦਰਾਂ ਕਿਲੋ ਹੋਊਗਾ, ਪਰ ਚੌਦਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ ਜੋ।
ਚੌਦਾਂ ਕਿਲੋ ਦੀ ਗਰੰਟੀ ਆ,
ਹਾਂਜੀ, ਸਤਵਾਂ ਦਿਨ ਜੋ ਸੂਈ ਨੂੰ ਮਗਰ ਵੱਛੀ ਜੋ ਹੋਵੇ ਕਿੱਡੀ।
ਮਗਰ ਵੱਛੀ ਆ ਗਈ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਸੂਆ
ਪਹਿਲਾ ਸੂਆ, ਛੇ ਦੰਦ ਮੂੰਹ ਜੇ।
ਆ ਛਿੱਗੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਤੋਰੀਏ ਵਿਖਾਈਏ ਤੋਰਾ ਵੀਰੇ। ਵੇਖੋ ਵੀਰੇ, ਛੇ ਦੰਦ ਵੈੜ ਆ ਗਈ ਆ, ਪਹਿਲਾ ਸੂਆ, ਐ ਨੌ ਗਲਾ ਥਣ ਆ ਗਿਆ, ਕਿੱਲੇ ਗੱਡੇ ਆ। ਚੈੱਕ ਕਰ ਲਓ ਵੀਰੇ, ਚੰਗੀ ਸ਼ਕੀਨ ਵੈੜ ਆ। ਤੁਰ ਵੀਰੇ, ਚੰਗੀ ਪਲੀ ਜੁੜੀ ਵੈੜ ਆ ਗਈ ਵੀਰੇ। ਐ ਚਗਾਠਾ ਜਗੂਠਾ ਚੈੱਕ ਕਰੋ, ਲੇਵਾ ਲੂਵਾ ਚੈੱਕ ਕਰ ਲਓ। ਚੰਗੇ ਰਿਕਾਰਡ ਵਾਲੀ ਵੀਰ ਜੀ ਨਹੀਂ ਦੱਸਦੇ ਆ। ਬਾਕੀ ਵੀਰੇ ਤੁਸੀਂ ਚੈੱਕ ਕਰ ਹੀ ਲਓ, ਵੱਡੇ ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਚੰਗਾ ਚਗਾਠਾ ਚਗੂਠਾ ਵੈੜ ਨੂੰ ਲੱਗਿਆ, ਚੰਗੀ ਸੋਹਣੀ ਵੱਛੀ ਆ ਗਈ ਆ। ਤੇ ਥਣ ਦੀ ਤੇ ਵੇਖੋ ਵੀਰੋ, ਐ ਨੌਕ ਵਾਲਾ ਥਣ ਆ ਗਿਆ, ਚੰਗਾ ਸਪੈਸ਼ਲ ਥਣ ਨੂੰ ਕਹਿ ਦਈਏ ਵੀਰਿਓ। ਚੰਗੀ ਵੈੜ ਆ ਗਈ ਆ, ਮਗਰ ਵੀ ਇਹਦੇ ਵੱਛੀ ਆ ਗਈ ਆ। ਆਹ ਵੱਛੀ ਆ ਗਈ ਵੀਰੇ, ਨਾਲ ਹੀ ਨਾੜੂ ਤੇ ਹੋਇਆ ਬੱਚਾ, ਦੋ ਹੀ ਵੈੜਾਂ ਹੋ ਗਈਆਂ ਹਨਾ ਵੀਰੇ।
ਵੇਖੋ ਭਾਜੀ ਕੱਟੀ ਕਿੱਡੀ। ਹਾਂਜੀ ਹਾਂਜੀ।
ਤੇ ਸੀਸ ਲੱਗ ਪੂਰੀ, ਕਿਆ ਬਾਤਾਂ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਚੰਗੀ ਵੈੜ ਆ ਗਈ ਆ, ਚੰਗੀ ਸ਼ਕੀਨ ਵੈੜ ਆ ਗਈ ਆ। ਤੇ ਵੀਰੇ ਇਹਦਾ ਦੁੱਧ ਉਹਦਾ ਚੰਗਾ ਰਿਕਾਰਡ ਫਿਰ ਹੋਊਗਾ ਇਹਦੇ,
ਹਾਂਜੀ ਹਾਂਜੀ, ਸਤਾਰਾਂ ਅਠਾਰਾਂ ਕਿਲੋ ਭਾਜੀ ਭਰੂਗੀ ਦੁੱਧ ਇਹ ਪੱਕਾ ਜੀ।
ਰਮਾਨ ਨਾਲ ਕੱਢੂ ਹਨਾ ਜੀ। ਬਾਕੀ ਵੀਰੇ ਥਣ ਹੀ ਦੱਸਦਾ ਦੁੱਧ ਤਾਂ ਥਣ ਹਨਾ, ਥਣ ਭਾਂਡਾ ਸਾਫ ਆ, ਦੁੱਧ ਤਾਂ ਭਰੂ ਭਰੂ ਵੈੜ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਬਾਕੀ ਚਲੋ ਦੁੱਧ ਹਰ ਇੱਕ ਦੀ ਸੇਵਾ ਦਾ।
ਹਾਂਜੀ ਹਾਂਜੀ।
ਬਾਕੀ ਵੀਰੇ ਪਾਈ ਦਾ ਦੁੱਧ ਹਨਾ, ਹੁਣ ਪਸ਼ੂ ਚਾਰੂ ਆ ਹਨਾ ਜੀ।
ਹਾਂਜੀ ਹਾਂਜੀ। ਹਾਂਜੀ।
ਕਿਦਾਂ ਤੁਸੀਂ ਤੂੜੀ ਪਾਈ ਆ ਮੇਰੇ ਖਿਆਲ ਹਨਾ।
ਹਾਂਜੀ ਹਾਂਜੀ, ਤੂੜੀ ਚੱਲਣੀ ਭਾਜੀ।
ਬਿਲਕੁਲ ਬਿਲਕੁਲ, ਕੋਈ ਵੀਰ ਚੰਗੀ ਸੇਵਾ ਕਰੂਗਾ ਦੁੱਧ ਦਾ ਚੰਗਾ ਰਿਕਾਰਡ ਭਰੂ ਭਰੂਗੀ।
ਹਾਂਜੀ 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 ਭਾਜੀ।
ਬਿਲਕੁਲ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਇਹ ਪਚਵੰਜਾ ਹਜ਼ਾਰ ਦੀ ਦੇ ਦਈਏ ਭਾਜੀ।
ਪਚਵੰਜਾ ਦੀ।
ਹਾਂਜੀ।
ਠੀਕ ਆ, ਕੋਈ ਮਾਨ ਤਾਨ
ਬਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਬਵੰਜਾ ਦੀ,
ਹਾਂਜੀ, ਦੋ ਛੱਡ ਦਾਂਗੇ, ਪੂਰੇ ਪੰਜਾਹ ਹਜ਼ਾਰ ਦੀ ਭਾਜੀ।
ਪੂਰੇ ਪੰਜਾਹ ਦੀ।
ਹਾਂਜੀ ਹਾਂਜੀ।
ਬਿਲਕੁਲ ਠੀਕ ਹੈ ਵੀਰੇ, ਜਾਇਜ਼ ਰੇਟ ਆ।
ਓਕੇ। ਹਾਂਜੀ ਹਾਂਜੀ।
ਵੇਖੋ ਵੀਰੇ, ਪੂਰੇ ਪੰਜਾਹ ਦੀ ਵੀਰ ਕਹਿੰਦਾ ਵੈੜ ਹੋ ਜੂਗੀ, ਜਾਇਜ਼ ਰੇਟ ਵੀਰ ਨੇ ਕੀਤਾ ਆ। ਥਣ ਥੁਣ ਚੰਗਾ ਲੱਗਿਆ, ਵੱਡੀ ਵੈੜ ਆ ਵੀਰੇ। ਬਾਕੀ ਰੇਟ ਵੀਰ ਦਾ ਠੀਕ ਆ, ਜਾਇਜ਼ ਆ ਵੀਰ ਜੀ।
ਬਿਲਕੁਲ ਜਾਇਜ਼ ਹੀ ਰੇਟ ਹੈ ਭਾਜੀ। ਤੁਹਾਡੀ ਅੱਜ ਪਹਿਲੀ ਵੀਡੀਓ ਪਾਈ, ਜਿਹੜਾ ਜਾਂਦਾ ਨਾ ਮਾਲ ਲੱਭੇ ਭਾਜੀ।
ਬਿਲਕੁਲ ਬਿਲਕੁਲ, ਨਹੀਂ ਜਾਇਜ਼ ਰੇਟ ਆ ਵੀਰੇ।
ਹਾਂਜੀ ਹਾਂਜੀ।
ਪਤਾ ਕੀ, ਮਾਨ ਤਾਨ ਮੈਂ ਤੇਰੇ ਕੋਲ ਕਰਾਉਣਾ ਹਨਾ, ਤੂੰ ਪੈਂਹਠ ਮੰਗਦਾ, ਸੱਠ ਮੰਗਦਾ, ਮੈਂ ਕਹਿੰਦਾ ਵੀਰ ਮਾਨ ਕਰ ਦੇ, ਰੇਟ ਜਮਾਂ ਜੇ ਪੰਜਾਹ ਹਜ਼ਾਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਕੋਈ ਵੀਰ ਫੋਨ ਲਾਵੇ ਮੋੜ ਆਉਣਾ ਹਨਾ।
ਹਾਂਜੀ ਹਾਂਜੀ, ਮੋੜ ਦੇਣੀ ਭਾਜੀ, ਕੋਈ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਭਾਜੀ ਹੋਰ ਵਿੱਚੋਂ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਫੋਨ ਲਾ ਲਿਓ, ਪੰਜਾਹ ਚ ਵੀ ਮਾਨ ਤਾਨ ਹੋ ਜਾਊਗਾ। ਰੇਟ ਵੀਰ ਦਾ ਜਾਇਜ਼ ਆ, ਵੱਡੀ ਵੈੜ ਆ, ਕੋਈ ਨਿੱਕੀ ਮੰਨ ਕੇ ਨਾ ਚੱਲਿਓ। ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਤੁਹਾਡਾ ਹੋਰ ਹੋ ਜਾਊਗਾ। ਐ ਥਣ ਭਾਂਡੇ ਦੀ ਬਹੁਤ ਸਪੈਸ਼ਲ ਆ ਵੀਰਿਓ।
ਬਾਕੀ ਫੋਨ ਲਾ ਲਿਓ ਵੀਰ ਨੂੰ, ਵੀਰ ਕਹਿੰਦਾ ਮਾਨਤਨ ਹੋ ਜਾਊਗਾ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹਦੇ ਮਹੀਨੇ ਕੁ ਦੀ ਭਾਜੀ ਸੂਈ ਉਹ।
ਅੱਛਾ ਜੀ, ਤਾਂ
ਹਾਂਜੀ, ਇਹਦੇ ਕੋਲ ਦੁੱਧ ਹੁਣ ਬਾਰਾਂ ਹੋਊਗਾ, ਪਰ ਗਿਆਰਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਇਹ ਗਿਆਰਾਂ ਕਿਲੋ ਪੱਕਾ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਬੱਚਾ ਇਹਦਾ ਵੀਰ ਜੀ?
ਮਗਰ ਮਰ ਗਿਆ ਬੱਚਾ ਜੀ ਭਾਜੀ।
ਅੱਛਾ, ਬੱਚਾ ਹੰਨੀ ਇਹਦਾ ਹਨਾ।
ਹਾਂਜੀ ਹਾਂਜੀ।
ਖੋਲੋ ਵੀਰ ਜੀ, ਤੋਰੋ।
ਪੂਰੀ ਵੱਡੀ ਵੈੜ ਜੋ ਭਾਜੀ।
ਵੱਡੀ ਵੈੜ ਆ, ਵੱਡੀ ਆ ਹਨਾ।
ਹਾਂਜੀ ਹਾਂਜੀ।
ਵੇਖ ਵੇਖੋ ਵੀਰੇ, ਵੱਡੀ ਵੈੜ ਆ, ਇਹ ਵੀ ਰੰਗ ਬਾਜਾ, ਐ ਚੰਗੀ ਸ਼ਕੀਨ ਆ। ਬਾਕੀ ਵੀਰੇ ਥਣ ਚੈੱਕ ਕਰ ਲਓ, ਕਿਆ ਬਾਤ ਹੈ ਜੀ। ਐ ਲੇਵਾ ਲੂਵਾ ਚੰਗਾ ਲੱਗਿਆ ਵੀਰੇ। ਬਾਕੀ ਵੀਰ ਜੀ ਨੇ ਦੱਸਿਆ ਕਿ ਇਹਦਾ ਬੱਚਾ ਤੇ ਮਰ ਗਿਆ ਵਾ। ਬਾਕੀ ਲੇਵਾ ਲੂਵਾ ਚੈੱਕ ਕਰ ਲਓ, ਐ ਚੰਗਾ ਲੇਵਾ ਲੱਗਿਆ, ਥਣ ਵੀ ਚੰਗਾ ਚਵਾਈ ਵਾਲਾ ਲੱਗਿਆ। ਬਾਕੀ ਵੀਰੇ ਚੈੱਕ ਕਰ ਲਓ ਥਣ ਲਾਗੇ ਤੋਂ, ਐ ਗੁਲਾਬੀ ਥਣ ਆ ਗਿਆ। ਬਾਕੀ ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ, ਐ ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਰ ਨੇ ਮੁੱਲ ਵੀ ਇਹਦਾ ਜਾਇਜ਼ ਹੀ ਹੋਊਗਾ, ਕਿਉਂਕਿ ਇਹਦਾ ਬੱਚਾ ਗਿਆ ਮਰ ਹਨਾ ਵੀਰੇ। ਵੱਡੀ ਵੈੜ ਆ, ਰੇਟ ਜਾਇਜ਼ ਹੀ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਭਾਈ ਦੇਵਾਂਗੇ।
ਕਿੰਨੇ ਦੀ ਵੀਰ ਜੀ ਹੋ ਜੂ ਇਹ?
ਦੇ ਦਈਏ ਭਾਜੀ ਅਠਾਈ ਹਜ਼ਾਰ ਦੀ।
ਅਠਾਈ ਦੀ।
ਹਾਂਜੀ।
ਠੀਕ ਆ, ਕਰ ਦਿਓ ਮਾਨਤਾਨ ਹੋਰ।
ਦੋ ਹਜ਼ਾਰ ਭਾਜੀ ਜੱਸ ਨੂੰ ਛੱਡ ਦਾਂਗੇ।
ਅਠਾਈ ਚ ਦੋ ਹਜ਼ਾਰ,
ਪੂਰੇ ਜੱਸ ਨੂੰ ਭਾਜੀ ਪੰਜੀ ਹਜ਼ਾਰ ਦੀ ਵੈੜ ਦੇ ਦਾਂਗੇ।
ਪੰਜੀ ਹਜ਼ਾਰ ਦੀ।
ਪੂਰੇ ਜੱਸ ਨੂੰ ਦੀ ਭਾਜੀ।
ਕਿਆ ਬਾਤ ਹੈ ਜੀ। ਠੀਕ ਹੈ ਵੀਰੇ, ਪੰਜੀ ਚੋਂ ਵੀ ਹੋ ਜੂ ਮਾਨਤਾਨ ਹਨਾ।
ਭਾਜੀ ਜੇ ਬੱਚਾ ਹੁੰਦਾ ਤੇ ਪਚਵੰਜਾ ਹਜ਼ਾਰ ਦੀ ਵੈੜ ਹੀ ਏ।
ਬਿਲਕੁਲ ਵੀਰੇ, ਬਿਲਕੁਲ ਠੀਕ ਹੈ।
ਹਾਂਜੀ ਹਾਂਜੀ, ਹੁਣ ਇਹ ਚੋਂ ਛੋਟ ਛੱਪਾ ਹੀ ਭਾਜੀ ਹੋਣਾ ਜੇ ਪੰਜੀ ਹਜ਼ਾਰ ਚ ਕੋਈ।
ਪੰਜੀ ਹਜ਼ਾਰ ਤੋਂ ਸ਼ੋਰ ਛੱਪਾ ਹੋਊਗਾ।
ਹਾਂਜੀ ਹਾਂਜੀ ਭਾਜੀ, ਹੁਣ ਜੇ ਬੱਚਾ ਹੁੰਦਾ ਤੁਹਾਡੇ ਹੁੰਦਾ, ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ ਆ, ਵਿਕਦੀ ਕਿ ਨਹੀਂ ਵਿਕਦੀ ਸੀ ਭਾਜੀ?
ਬਿਲਕੁਲ ਵੀਰੇ, ਵੱਡੇ ਪੱਲੇ 'ਚ ਆ, ਰੇਟ ਤੁਹਾਡਾ ਜਾਇਜ਼ ਆ ਹਨਾ, ਰੇਟ ਸੋਹਣਾ ਤੂੰ ਕੀਤਾ।
ਹਾਂਜੀ ਹਾਂਜੀ ਭਾਜੀ, ਜਿੰਨਾ ਮਾਲ ਆਪਣੇ ਕੋਲ ਵੀਡੀਓ ਪਊਗਾ ਭਾਜੀ, ਬਿਲਕੁਲ ਜਾਇਜ਼ ਰੇਟ 'ਚ ਦਵਾਂਗੇ, ਲਿਆਵਾਂਗੇ ਪਰ ਦੋ ਹੀ ਭਾਜੀ।
ਅੱਛਾ ਜੀ, ਰੇਟ ਜਾਇਜ਼ ਆ।
ਹਾਂਜੀ, ਬਿਲਕੁਲ ਜਾਇਜ਼ ਜੀ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ
ਤਾਂ ਰੇਟ ਤੇ ਚਲੋ ਪੰਜੀ ਹਜ਼ਾਰ, ਬਾਕੀ ਚਲੋ ਜੇ ਕੋਈ ਵੀਰੇ ਕੋਈ ਜੋੜਾ ਪਾ ਲੂਗਾ ਵੈੜਾਂ ਦਾ ਹਨਾ, ਤੇ ਫਿਰ ਮਾਂ ਤਨ ਕਰ ਦਿਓ ਹਨਾ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ ਭਾਜੀ ਮਾਨ ਜੋੜੇ 'ਚ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਵੇਖੋ ਜੀ, ਰੇਟ ਵੀਰ ਦਾ ਜਮਾਂ ਜਾਇਜ਼ ਆ, ਪੰਜੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂਗੀ, ਚੰਗੀ ਵੈੜ ਆ ਵੀਰਿਓ, ਕੱਦ ਕਾਠ ਵਾਲੀ ਆ। ਵੀਰਾਂ ਦਾ ਜੇ ਕੋਈ ਜੋੜਾ ਪਾ ਲੂਗਾ, ਜੋੜੇ ਜੋ ਮਾਂ ਤਨ ਖੁੱਲਾ ਕਰ ਦਾਂਗੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੈੜਾਂ ਚੰਗੀਆਂ ਵੱਡੀਆਂ ਨੇ, ਕੋਈ ਨਿੱਕੀਆਂ ਮੰਨ ਕੇ ਨਾ ਚੱਲਿਓ। ਬਾਕੀ ਹਰ ਵੀਰ ਨੂੰ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਫਰਜ਼ ਬਣਦਾ ਵੀਰ ਜੀ। ਤਾਂ ਹਰ ਵੀਰ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ,
ਨਾ ਰੋਬੜ ਜੀ, ਪਿੰਡ ਰਾਪੁਰ ਚੀਲੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਦੱਸ ਦਿਓ ਵੀਰੇ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।